ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਤਿਹਾਸਿਕ ertidti ਹੈ ਗੁਰੂਆਂ ਦੀ ਚਰਨ ਛੋਹ ਪ੍ਰਾਪਤ ertidti ਹੈ ਤੇ ਅੱਜ ਇਸ ertidti ਤੇ ਇਕਸਤੰਗ ਦਾ ਦਿਨ 21 ਮਈ ਦਾ ਕਿ ਆ ਲਗਭਗ 20 ਦਿਨ ਪਹਿਲਾਂ ਮੇਰੇ ਸਾਰੇ ਕੈਬਨਿਟ ਦੇ ਸਾਥੀ ਬੈਠੇ ਨੇ ਐਮ ਐਲ ਏ ਸਹਿਬਾਨ ਬੈਠੇ ਨੇ ਚੀਰਮੈਨ ਸਾਹਿਬ ਬੈਠੇ ਨੇ ਸਾਰੇ 1 ਮਈ ਨੂੰ ਅਚਾਨਕ ਬੀਬੀਨ ਵੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ 4500 ਕਿਊਸੇਪ ਪਾਣੀ ਹੋਰ ਛੱਡੋ ਛੱਡੋ ਨਹੀਂ ਛੱਡਣ ਦਾ ਫੈਸਲਾ ਅਸੀਂ ਕਿਵੇਂ ਇਦਾਂ ਕਿਵੇਂ ਕਰ ਲਵਾਂਗੇ ਤੁਸੀਂ ਵੀ ਤੁਹਾਡਾ ਜਿਹੜਾ ਬਣਦਾ ਸੀਗਿਆ ਰਿਆ ਨੇ ਦਾ ਉਹ ਅਸੀਂ ਤੁਹਾਨੂੰ ਦੇ ਦੇਤਾ ਤੁਸੀਂ ਆਪਣਾ 31 ਮਾਰਚ ਤੱਕ ਵਰਤ ਲਿਆ ਅਪ੍ਰੈਲ ਤੁਹਾਡਾ 4000 ਕਿਲੋ ਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇਈ ਜਾਂਦੇ ਜਲੂ ਪੀਣ ਵਾਸਤੇ ਤੇ ਅਪ੍ਰੈਲ ਤੋਂ ਬਾਅਦ ਉਹਦੇ ਨਾਲ ਨਿਕਲ ਗਿਆ ਮਈ ਚ ਤੁਹਾਨੂੰ ਕੀ ਹੋ ਗਿਆ ਕਿਹੜੀ ਫਸਲ ਬੀਜੋਗੇ ਵੀ 8 ਦਿਨਾਂ ਵਾਸਤੇ ਪਾਣੀ ਦਿਓ ਕਹਿੰਦੇ ਉਹ 8 ਦਿਨਾਂ ਵਾਸਤੇ ਨਹੀਂ ਸੀ ਅਸਲ ਚ ਉਹ ਪ੍ਰਾਣੀਆਂ ਆਤਾਂ ਨੂੰ ਕੈਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਇਹੀ ਮਿਲ ਜਾਂਦਾ ਹੁੰਦਾ ਬਾਅਦ ਚ ਹੁਣ ਪ੍ਰਾਣੀਆਂ ਆਪਾਂ ਕੀ ਸੀ ਪ੍ਰਾਣੀਆਂ ਸਰਕਾਰਾਂ ਨੇ ਪਾਈਆਂ ਸੀ ਉਹਦੇ ਵਿੱਚ ਵੀ ਪਾਣੀਆਂ ਦੇ ਰੱਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ ਆ ਮੀਡੀਆ ਵਾਲੇ ਵੀ ਬੈਠੇ ਆ ਇਹਨਾਂ ਨੇ ਪਾਣੀਆਂ ਦੇ ਰੱਖੇ ਦੇਖੇ ਉਹਨੇ ਉਹਨਾਂ ਨੂੰ ਜਿਹੜੀਆਂ ਟੂਟੀਆਂ ਸੋਨੇ ਦੀਆਂ ਹੁਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀਮਤ ਹੁੰਦੀ ਹੈ ਔਰ ਜਿਨ੍ਹਾਂ ਨੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਉਹਨਾਂ ਨੇ ਕਦੇ ਨਕਸ਼ੇ 'ਤੇ ਕੋਈ ਬਹਿ ਕੇ ਕਦੇ ਨਕਸ਼ਾ ਵੱਡਿਆ ਹੋਵੇ ਜਾਂ 15 ਮਿੰਟ ਜਾਂ 20 ਮਿੰਟ ਦੀ ਵਾਰੀ ਹੋਵੇ ਕਿੱਦੇ-ਇੱਦੇ ਮਿੰਟ ਤੇ ਜਿਹੜਾ ਮੂਰੇ ਹੁੰਦਾ ਹੈ ਜਿਹਨੇ ਅਗਲਾ ਨੱਕਾ ਵੱਡਣਾ ਹੁੰਦਾ ਨਾਲ ਪਈ ਦੇ ਨਾਲ ਗੜਾਸ ਲੈ ਕੇ ਹੁੰਦਾ ਉਹ ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪਾ ਲਈ ਫਿਰ ਕੋਈ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇੱਕ ਕੰਮ ਕੀਤਾ ਹੀ ਨਹੀਂ ਸੋ ਮੈਂ ਇੱਕ ਤਰੀਕ ਨੂੰ ਇੱਥੇ ਆਇਆ ਇੱਥੇ ਇਸੇ ਜਗ੍ਹਾ ਤੇ ਅਸੀਂ ਕਹਿੰਦਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ ਆਉਂਦਾ ਜੇ ਕੋਈ ਗਰੁੱਦਲ ਦੀ ਥੋੜਾ ਬੰਦਦਾ ਮੱਤ ਮੁਜਲੂਮ ਦੀ ਲੈ ਇੱਥੋਂ ਦਿੰਦੇ ਅਸੀਂ ਸਾਡੇ ਕੋਲੇ ਨੀਂਦ ਦਾ ਪਾਣੀ ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਆਂ ਪਰਾਣੀ ਆ ਤਾਂ ਛੱਡੋ ਹਜੇ ਵੀ ਇਹਨਾਂ ਨੂੰ 15.06 ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਨ ਕੀਤਾ ਸੀ ਤੇ 16.48 ਬਰਤ ਲੈ ਇਹਨਾਂ ਨੇ ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਤੇ ਤੋਂ ਮਤਲਬ 1 ਲੱਖ 42678 ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਔਰ ਪੰਜਾਬ ਨੇ ਕਦੇ ਵੀ ਮੈਂ ਵਿਦਾਨ ਸਮਝ ਵੀ ਦੱਸਿਆ ਸੀ ਕਿ ਉਹ ਸਪੈਸ਼ਲ ਸੈਸ਼ਨ ਬੁਲਾਇਆ ਸੀ ਪੰਜਾਬ ਨੇ ਕਦੇ ਵੀ ਸਾਡੇ ਜੱਤਾ ਹਾਕਮ ਜਿਹੜੇ ਮੂਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ 75 76 77% ਤੋਂ ਵੱਧ ਕਦੇ ਨਹੀਂ ਵਰਤਿਆ ਇਸ ਵਾਰ ਪਹਿਲੀ ਵਾਰ ਹੋਇਆ ਅਸੀਂ 94% ਤੇ ਜਾਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ ਕਿਉਂਕਿ ਅਸੀਂ ਕੱਸੀਆਂ ਪੁਰਾਣੀਆਂ ਕੱਸੀਆਂ ਚਲਾ ਲੀਆਂ ਪਾਈਪਾਂ ਪਾ ਲੀਆਂ ਪੁਰਾਣੇ ਰਜਵਾਹੇ ਨਹਿਰਾਂ ਜਿਹੜੀਆਂ ਬੰਦ ਪਈਆਂ ਸੀ ਦਰਖਤ ਸੁੱਕ ਗਏ ਸੀ ਉਹ ਚਲਾ ਲੀਆਂ ਸੀ ਅਸੀਂ ਆਪਣਾ ਪਾਣੀ ਆ ਵਰਤਣ ਲੱਗੇ ਜਿਹੜਾ ਕਿਸਦਾ ਹਿੱਸਾ ਵਰਤਿਆ ਆ ਇੰਨਾ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ 230 ਕਿਊਸਿਕ ਪਰ ਜਿਹੜਾ ਉਹ ਵਰਤਿਆ ਜਾਂਦਾ ਸੀ 230 ਕਿਊਸਿਕ ਪਰ ਪਰ 230 ਕਿਊਸਿਕ ਪਰ ਆਵਰ ਇਹਨਾਂ ਦਿਨਾਂ ਚ ਵਰਤਿਆ ਜਾਂਦਾ ਸੀ ਪਹਿਲੀ ਵਾਰ ਹੋਊਗਾ ਕਿ ਅਸੀਂ 3000 ਕਿਲੋਸਿਕ ਪਾਰਾਵਰ ਆਉਣ ਵਰਤਾਂਗੇ ਇਸ ਕਰਕੇ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ 700 ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪ ਲਾਈਨ ਨਹੀਂ ਪਾਤੀ ਨੂੰ 700 ਕਿਲੋ ਪੰਜਾਬ ਦੀ ਕਿਸੇ ਵੀ ਪਾਇਪ ਬਣਾਉਣ ਵਾਲੀ ਸਿਮਿੰਟ ਦੇ ਪਾਇਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ ਬਲੈਕ ਚ ਵਿਕਣ ਲੱਗੀ ਹੈ ਇੱਕ ਵੀ ਫੈਕਟਰੀ ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ ਹਰਿਆਣਾ ਦੀ ਕਿਸੇ ਫੈਕਟਰੀ ਚ ਪਾਈਪ ਬਚੀ ਹੋਵੇ ਸਾਨੂੰ ਦੱਸ ਦਿਓ ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਪਾ ਜੀ ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ ਔਰ ਮੈਨੂੰ ਕਿਸੇ ਦਾ ਫੋਨ ਆਇਆ ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ ਉਹ 'ਚ ਕੋਈ ਨਾ ਕੋਈ ਤੱਤ ਛੁਪਿਆ ਹੁੰਦਾ ਕਹਿੰਦਾ ਪੁੱਤ ਆ ਜਿਉਂਦਾ ਰਹਿ ਤ ਕਿਉਂ ਵਰਗਾ ਪਾਣੀ ਹੈ ਇਹ ਕਿਉਂ ਵਰਗਾ ਸਾਡੀਆਂ ਫਸਲਾਂ ਨੂੰ ਕਿਉਂ ਵਾਂਗੂ ਲੱਗੂਗਾ ਇਹ ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ ਇਹ 'ਚ ਨਾਲ ਮਿੱਟੀ ਵੀ ਜਾਂਦੀ ਹੈ ਪਜਾਉ ਉਪਜਾਊ ਸ਼ਕਤੀਵਾਦੀ ਧਰਤੀ ਦੀ ਜਿਥੱਲੋਂ ਪਾਣੀ ਜਿਹੜਾ ਉਹ ਵਰਤਨਾ ਘਟ ਹੋਊਗਾ ਹਾਂ ਅੱਜ ਦਾ ਦਿਨ ਮੈਂ ਕਹਿੰਦੀ 21 ਤਰੀਕ ਨੂੰ ਤੁਹਾਨੂੰ ਵੈਸੀ ਮਿਲ ਜੂ ਤੁਸੀਂ ਕਿਹੜੀ ਫਸਲ ਬੀਜਣੀ ਹੈ ਜਿਹੜੀ 8 ਦਿਨਾਂ ਚ ਹੋ ਜਾਂਦੀ ਹੈ ਤੁਸੀਂ ਕਿਉਂ ਰੌਲੇ ਨਾ ਜੀ ਮੰਨੇ ਹੀ ਨਹੀਂ ਅਸੀਂ ਕੋਰਟ 'ਚ ਵੀ ਗਏ ਫਿਰ ਕੋਰਟ 'ਚ ਵੀ ਇਹਨਾਂ ਕੋਲੇ ਕੋਈ ਜਵਾਬ ਨਹੀਂ ਹੈਗਾ ਬਸ ਉਹੀ ਜਵਾਬ ਹੈ ਪਹਿਲਾਂ ਤਾਂ ਸਾਨੂੰ ਮਿਲ ਜਾਣਾ ਹੁੰਦਾ ਸੀ ਜੀ ਪਹਿਲਾਂ ਤਾਂ ਕਦੇ ਆਏ ਹੋਏ ਨਹੀਂ ਸੀਗਾ ਜੀ ਪਹਿਲਾਂ ਵਾਲੇ ਜਵਾਨੇ ਗਏ ਭਾਈ ਹੁਣ ਪਹਿਲਾਂ ਨਾਲ ਹੈ ਨਹੀਂ ਹੁਣ ਕੰਮ ਉਹ ਪੁਰਾਣੀਆਂ ਆਦਤਾਂ ਛੱਡੋ ਹੁਣ ਅੱਜ ਤੋਂ 1 ਵਜੇ ਤੋਂ ਹੁਣ 1:30 ਵਜੇ ਹੋਊਗਾ 1 ਵਜੇ ਤੋਂ 100 ਕਿਉ ਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ 21 ਅਗਲੀ 21 ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ ਜਿੰਨਾ ਇਹਨਾਂ ਦੀ ਕਪੈਸਿਟੀ ਆ ਭਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ ਪਰ ਮੈਂ ਇੱਕ ਵਾਰੀ ਫੇਰ ਕਹਿਣਾ ਕੋਈ ਹਰਿਆਣੇ ਦੇ ਅਧਿਕਾਰੀ ਕੁਰੀ ਆਏ ਹੋਣਗੇ ਇੱਥੇ ਜੇ ਬੀਜੇਪੀ ਦੇ ਬੰਦੇ ਆਏ ਹੋਣਗੇ ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ 21 ਮਈ ਤੱਕ ਸੰਤੰਗ ਨਾ ਕਰਨ ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਂਸ ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ ਚ ਦੁਆਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕਹੋਂ ਨਹੀਂ ਨਹੀਂ ਪੈਣੇ ਹੁੰਦਾ ਆਂਦਾ ਆਪਦੇ ਇਸ ਅਨੁਸਾਰਣਾ ਪਊਗਾ ਕਿਉਂਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਆ ਵਰਤਣ ਲੱਗ ਗਿਆ ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ ਕਣਕ ਸਾਥੋਂ ਚਾਹੀਦੀ ਆ ਪੀਡੀਐਸ ਵਾਸਤੇ ਮੱਕੀ ਚਾਹੀਦੀ ਐ ਦਾਣਾਂ ਚਾਹੀਦੀਆਂ ਨੇ ਸਰੋਂ ਚਾਹੀਦੀ ਐ ਬਾਜਰਾ ਚਾਹੀਦਾ ਨਰਮਾ ਚਾਹੀਦਾ ਕਪਾਹ ਚਾਹੀਦੀ ਐ ਦੇਸ਼ ਵਾਸਤੇ ਪਾਣੀ ਨਾ ਪਾਣੀ ਨੀ ਪਾਣੀ ਨਹੀਂ ਪਾਣੀ ਪਾਣੀ ਨਹੀਂ ਅਸੀਂ ਗਮਲਿਆਂ ਦੇ ਬੀਜੀਏ ਫਿਰ ਹੁਣ ਕਣਕਾਂ ਕੋਈ ਤ ਕੋਈ ਤਾਂ ਮਤਲਬ ਤਾਤਾਲੀ ਗੱਲ ਕਰ ਲੋ ਯਾਰ ਕਿਹੜੀ ਗੱਲ ਆ ਇਹ ਸਾਰੇ ਪਿੰਡਾਂ ਆਣੇ ਆਪਾਂ ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ ਬਰਾਨੀਆਂ ਕਿੱਥੋਂ ਬਿਜਲੀ ਆ ਬਰਾਨੀਆਂ ਪਹਿਲਾਂ ਬੁਰਾਨੀਆਂ ਹੁੰਦੀਆਂ ਸੀ ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ ਨਹੀਂ ਤਾਂ ਨਾ ਸੀ ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ ਬਿਜਲੀ ਵੀ ਮਿਲੂਗੀ 8 ਘੰਟੇ ਪਰ ਜਿਹੜੇ-ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ ਨਾਲੇ ਕੱਸੀ ਚਲਾ ਲੈਂਦੇ ਆ ਨਾਲੇ ਉਤੋਂ ਮੀਂਹ ਪਈ ਜਾਂ ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖਿਆ ਮੈਂ ਖੜ ਗਿਆ ਕਿਤੇ ਜਾਂਦਾ ਸੀ ਮੋਟਰ ਵੀ ਚਲਾ ਰੱਖਿਆ ਕੱਸੀ ਦਾ ਪਾਣੀ ਵੀ ਹੈ ਕਹਿੰਦਾ 5 ਵਜੇ ਦੇ ਬਜਾਏ 3 ਵਜੇ ਵਿਹਲੇ ਹੋ ਜਾਗੇ ਮੈਂ ਕਿਹਾ ਜਾ ਕੇ ਕੀ ਕਰਨਾ ਖੁੰਡ ਤੇ ਬਹਿਣਾ ਜੀ ਕਹਿੰਦਾ ਜਾ ਕੇ ਲੈ ਦੱਸੋ ਯਾਰ ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਓਨੀ ਵਰਤਨੀ ਹੈ ਹਾਂ ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ ਕੱਸੀ ਵਾਲੇ ਪਾਣੀ ਨਾਲ ਚਾਰ ਕਿਆ ਰਹੇਗੇ ਤਾਂ ਰਾਤ ਨੂੰ ਬਿਜਲੀ ਆਊਗੀ ਉਹ ਚਲਾ ਲਿਓ ਉਦੋਂ ਓਨੀ ਕੀ 4 11 ਵਾਸਤੇ ਭਤੋਂਗੇ ਨਾ ਉਦਾਂ ਫਿਰ ਸਭੀ ਕਿਤੇ ਤੱਕ ਬਹੁਤਾਂ ਨੇ ਸਮਝ ਲਿਓ ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਹਾ ਐ ਮੈਂ ਬਿਨਾ ਅੰਕੜਿਆਂ ਤੋਂ ਬੋਲਦਾ ਨਹੀਂ ਉਹ ਤਾਂ ਫਿਰ 4-11 ਵਾਸਤੇ ਵਰਤੋਂਗੇ ਬੱਟਾ ਤਾਂ ਨਹੀਂ ਤੋੜੋਂਗੇ ਆਪਦੀਆਂ ਵੀ ਦਵਾਰੇ ਫੇਰ ਪਾਣੀ ਛੱਡ ਦੇਣਾ ਦਵਾਰੇ ਫੇਰ ਸੋ ਇਸ ਕਰਕੇ ਪਾਣੀ ਵੀ ਬਚੂਗਾ ਬਿਜਲੀ ਵੀ ਬਚੂਗੀ ਬਿਜਲੀ ਵੀ ਆਪਣੀ ਆ ਪਾਣੀ ਵੀ ਆਪਣਾ ਥੱਲੇ ਵਾਲਾ ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਕਿ BBMP BBMB ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ ਐਨੇ ਪੈਸੇ ਪੰਜਾਬ ਨੇ ਦਿੱਤੇ ਐਵੇਂ ਹੀ ਦਿੱਤੇ ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ ਰਜੀ ਸਗਰ ਤੇ ਪਾਖੜਾ ਕਿੰਨੇ 42 ਲੱਖ ਲਿਆ ਸੀ ਇਹਨਾਂ ਨੇ ਇਹ ਆਪ ਤਾਂ ਨਹੀਂ ਨਹੀਂ ਉਹ ਤਾਂ ਵਿਆਸਮੇਤ ਬਣਿਆ ਨਾ 32 ਕਰੋੜ ਰੁਪਿਆ ਪੰਜਾਬ ਵਾਲੇ ਪਾਸੋਂ ਲੈ ਗਏ ਬਾਕੀ ਕਿਸੇ ਸਟੇਟ ਨਹੀਂ ਪਾਇਆ ਕਹਿੰਦੇ ਐ ਇੰਨੇ ਜਿੰਨੇ ਚ ਬਣਦੇ ਪੈਸੇ ਤੁਸੀਂ ਦੇ ਦਿਓ ਬਾਅਦ ਆਪਾਂ ਕਰ ਲਾਂਗੇ ਸਾਬ ਕਿਸੇ ਨੇ 32 ਕਰੋੜ ਦਾ حساب ਨਹੀਂ ਕੀਤਾ ਜਨਾਬ ਜੀ ਅੱਜ ਵਿਆਜ ਲਾ ਕੇ 143 ਕਰੋੜ ਰੁਪਇਆ ਬਣਦਾ 143 ਕਰੋੜ ਰੁਪਇਆ ਲਵਾਂਗੇ ਅਸੀਂ ਤਾਂ ਵਿਆਸ ਸਹਿਤ ਲਵਾਂਗੇ ਲਵਾਂਗੇ ਕਿਵੇਂ ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ ਜਿਹੜੇ ਆਪਾਂ ਦਿੰਨੇ ਆ ਪਹੁੰਚੋਂ ਕੱਟ ਲਾਂਗੇ ਵਿਆਹ ਲਓ ਜੀ 143 ਤੇ ਅੱਜ ਅਸੀਂ ਕੱਟ ਲਿਆ ਆ ਲੈ ਲਓ ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ ਇਹ ਐ ਕਰਨਾ ਪੂਸਾ ਬੈਨਾਂ ਨਾਲ ਆ ਸਾਰਾ ਸ਼ਹਿਰ ਜਿਵੇਂ ਕਹਿਰ ਜੋਤੁਰ ਆ ਸਾਰਾ ਸ਼ਹਿਰ ਦੇਖ ਲਓ ਤੁਸੀਂ ਖੰਡਰ ਬਣਾ ਕੇ ਰੱਖਤਾ ਸਤਲੂ ਸਦਨ ਪਾਖੜਾ ਸਦਨ ਸ਼ਕਤੀ ਸਦਨ ਰਾਵੀ ਸਦਨ ਨੰਗਲ ਸਦਨ ਤਰਿਵਤੁਰੇ ਕੋਣ ਰਹਿੰਦਾ ਕਿਤੇ ਅਫਸਰ ਇਹਨਾਂ ਦੇ ਆਸ ਪਹਿਲਾਂ ਤਾਂ ਮੈਂ মিডিਆ ਨੂੰ ਕਹਿੰਦਾ ਸਦਨ ਗਿਣ ਕੇ ਜਾਓ ਤੁਸੀਂ ਤਾਂ ਇੱਕ ਅੱਧਾ ਸਦਨ ਵੀ ਜਾਣਦੇ ਹੋਵੋਗੇ ਨਾ ਬੀਆ ਲੋਕ ਸਭਾ ਇਹਨੂੰ ਸਤਨ ਕਹਿੰਦੇ ਆ ਅ ਵਿਧਾਨ ਸਭਾ ਨੂੰ ਸਤਨ ਕਹਿੰਦੇ ਆ ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਆ ਉਹਨਾਂ ਦੀ ਹਰੇਕ ਸ਼ਹਿਰ ਚ ਸੰਗਰੂਰ ਆ ਬੀਬੀ ਐਮਬੀ ਦਾ ਰੈਸਟ ਹਾਊਸ ਪ੍ਰਯੋਗ ਸ਼ਹਿਰ ਚ ਰੈਸਟ ਹਾਊਸ ਹੈ ਇਹਨਾਂ ਦੇ ਕਿੰਨੀ ਪ੍ਰਾਪਰਟੀ ਆ ਔਰ ਉਤੋਂ ਪੰਜਾਬ ਤੇ ਕੇਸ ਕਰ ਦਿੰਦੇ ਆ ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ ਚ ਹੋਰ ਦੇਖੋ ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ ਜਿਹੜਾ ਵਕੀਲ ਕੀਤਾ ਉਹ 60% ਪੈਸੇ ਉਹ ਤੇ ਪੰਜਾਬ ਦੇਊਗਾ ਨੇ ਮੈਂ ਮੈਂ ਐਸੀ ਕੋਈ ਦੀ ਆਪਦੇ ਉਰੂ ਆਪਦੇ ਉਰੂ ਦੀ ਵਕੀਲ ਕਰ ਲਈ ਐ ਸੀ ਆਪਦੇ ਉਰੂ ਮੈਂ ਨਹੀਂ ਨੰਦੇ ਤੁਸੀਂ ਦਿਓ ਜੀ ਜੇ ਚਲੋ ਹਰਿਆਣਾ ਕੇਸ ਕਰਦਾ ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਐ ਬੀਬੀ ਐਮਬੀ ਨੇ ਕੇਸ ਕਰਤਾ ਦੱਸੋ ਵੀ ਤੂੰ ਹੀ ਤਾਂ ਸਾਂਝੇ ਹੋਂ ਤੂੰ ਹੀ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋਂ ਹਿਮਾਚਲ ਦੇ ਹਰਿਆਣਾ ਦੇ ਰਾਜਸਥਾਨ ਦੇ ਪੰਜਾਬ ਦੇ ਚਾਰੇ ਸਟੇਟਾਂ ਦੇ ਸਾਂਝੇ ਹੋਂ ਤੁਸੀਂ ਤਾਂ ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ ਤੁਸੀਂ ਹੋਰ ਦੇਖੋ ਚਲੋ ਮੈਨੂੰ ਇਸ ਗੱਲ ਦਾ ਚਾਹ ਨਹੀਂ ਪਰ ਤੁਸੀਂ ਬੀਬੀਐਮ ਵੀ ਦਫਤਰ ਜਾ ਕੇ ਆਏ ਕੋਈ ਚੰਡੀਗੜ੍ਹ ਪੱਤਰਕਾਰ ਸੇਬਨ ਨੂੰ ਬੇਨਤੀ ਕਰਦਾ ਬੀਬੀਐਮ ਵੀ ਦਫਤਰ ਜਾ ਕੇ ਆਏ ਵਧੀਆ ਹੈੱਡ ਆਫਿਸ ਇਹਨਾਂ ਦੇ ਉੱਥੇ ਰਹਿਣ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ ਰਾਜਸਥਾਨ ਦੇ ਮੁੱਖ ਮੰਤਰੀ ਵੀ ਲੱਗੇ ਪੰਜਾਬ ਦੇ ਮੁੱਖ ਮੰਤਰੀ ਨਹੀਂ ਲੱਈ ਹੋਈ ਲੱਗਦਾ ਸੋ ਇੱਥੇ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਹੈ ਬਸ ਕੀ ਕਰ ਲਿਆ ਫਿਰ 20 ਦਿਨ ਸਾਡਾ ਜੀ ਇੱਥੇ ਆਗੇ ਸੀਗੇ ਖੋਲਣ ਗੇਟ ਮੰਗਾਓ ਫਿਰ ਫਿਰ ਜਾਣੇਗੇ ਬਾਪਸ ਚੇਅਰਮੈਨ ਆ ਫਿਰਦਾ ਸੀ ਗੇਟ ਖੋਲਦਾ ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣਾ ਚੇਅਰਮੈਨ ਆ ਫਿਰਦਾ ਤੇ ਉਹਨੂੰ ਪਿਆਰ ਨਾਲ ਸਮਝਾਇਆ ਮਹਾਰਾਜ ਤੁਸੀਂ ਪਾਣੀ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ ਪਾਣੀ ਪਾਣੀ ਸਾਡੀ ਜੀਵਨ ਰੇਖਾ ਹੈ ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ ਸਾਡਾ ਨਾਂ ਹੀ ਰਹਿ ਗਿਆ ਸੂਬਾ ਦਾ ਪੰਜਾਬ ਉਹ ਸਾਡੇ ਕੋਲ ਕਿਹੜਾ ਆ ਬਹਿ ਗਿਆ ਹੁਣ ਸੁਣ ਇਸ ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਹੋਏ ਹਜੇ ਬਹੁਤ ਕਤਾਰਾਂ ਬਣ ਕੇ ਲੋਕ ਆ ਰਹੇ ਸੀ ਸ਼ਾਇਦ ਇੱਥੇ ਪਹੁੰਚ ਵੀ ਨਾ ਸਕਣ ਪਰ ਕੋਈ ਗੱਲ ਨਹੀਂ ਥੋੜਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਫਜਾਈ ਹੋ ਗਿਆ ਘਰੋਂ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨੇ ਬਹੁਤ ਹੈ ਕਿ ਤੁਸੀਂ ਚੱਲ ਪਏ ਕਿਸੇ ਮਕਸਦ ਲਈ ਚੱਲ ਪਏ ਵੀ ਨਾਲ ਆਇਆ ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਹੈ ਇਹ ਹਵਾ ਸ਼ੁੱਧ ਹੈ ਹਨਾ ਨੀਲੇ ਰੰਗ ਦਾ ਪਾਣੀ ਆ ਦੇਖੋ ਇਹੀ ਪਾਣੀ ਲੁਧਿਆਣਾ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ ਜਾਂਦਾ ਤਾਂ ਇੱਥੋਂ ਹੀ ਸਤਲੁਜ ਆਹ ਸਤਲੁਜ ਜੀ ਜਾਂਦਾ ਐ ਚੋਂ ਤੇ ਸਤਲੁਜ ਉਹ ਫਾਜ਼ਲ ਕਾ ਤੱਕ ਜਾਂਦੇ ਜਾਂਦੇ ਕੀ ਹੋ ਜਾਂਦਾ ਫੈਕਟਰੀਆਂ ਵਾਲੇ ਸਿੱਟੀ ਜਾਂਦੇ ਪਾਣੀ ਆਪਣਾ ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ ਤੁਸੀਂ ਤੁਹਾਡੇ ਵੀ ਜਵਾਬ ਇੱਥੇ ਨੇ ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋ ਗਈ ਫਿਰ ਗੰਨ ਤਾਂ ਪਰਲੇ ਪਾਸੇ ਪੈ ਗਿਆ ਗਵਾਂਢ 'ਚ ਸਫਾਈ ਤਾਂ ਉਹ ਜੀ ਸਾਰੇ ਸਮਾਜ ਨੂੰ ਸਾਫ ਕਰਾਂਗੇ ਬੀਬੀਐਮਬੀ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ 3000 ਪੋਸਟਾਂ ਖਾਲੀ ਨੇ ਪੰਜਾਬ ਦੀਆਂ 3000 ਪੋਸਟਾਂ ਖਾਲੀ ਪਈਆਂ ਬੀਬੀਐਮਬੀ ਚ ਪੰਜਾਬ ਦੀਆਂ ਪੰਜਾਬ ਦੇ ਕੋٹے ਦੀ ਆ ਕੱਲ ਪਰਸ ਸੁਖਵੀਰ ਬਦਲ ਕਹੀ ਜਾਂਦਾ ਸੀ ਬੀਬੀਐਮਬੀ ਚ ਭਰਤੀ ਕਰੋ ਤੁਸੀਂ ਦੀ ਕੀਤੀ ਫਿਰ ਕਿੰਨੇ ਸਾਲ ਰਹੇ ਹੋ ਤੁਸੀਂ ਪਾਣੀਆਂ ਦਾ ਰੱਖਾ ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਬਲਾ ਸਰ ਆਪਣੇ ਖੇਤਾਂ ਨੂੰ ਗੱਡੀ ਫਿਰਦੇ ਹੂੰ ਤੁਸੀਂ ਕਰ ਲੈਂਦੇ ਪਰ ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਹੋਣੀ ਹੋਣ ਕਰਾਂਗੇ ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨੂੰ ਨਾਲ ਤਾਂ 3000 ਵਖਵਾ ਕਹੋਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ ਨਾਲੇ ਸਾਡਾ ਇੱਥੇ ਸਟੈਂਥ ਸਾਡਾ ਕੋਟਾ ਬਣਦਾ ਜੀ ਉਹ ਸਾਡਾ ਕੋਟਾ ਬਣਦਾ ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਏ ਉਹੀ ਵੜਤਾ ਨੱਕਾ ਵੜਤਾ ਲੈ ਜਾਓ ਜੀ ਲੈ ਜਾਓ ਜੀ ਇਧਰੋਂ ਨਹਿਰ ਚੱਕ ਲਿਓ ਜੀ ਦੂੜ ਕਫੂਟ ਨਹਿਰ ਚੱਕ ਲਿਓ ਇਧਰ ਸਾਡੇ ਕੰਨੀ ਕੱਢ ਦਿਓ ਜੀ ਇਧਰ ਪਾਣੀ ਸਾਡੇ ਆਲਾ ਆਪਦੇ ਕਿਨੂਆਂ ਦੇ ਬਾਗਾਂ ਨੂੰ ਲੋਾਈਂ ਗਏ ਨੇ ਸਾਡੇ ਬਾਗ ਉਜਾੜੀ ਗਏ ਨੇ ਜੇ ਬਾਗ ਦਾ ਮਾਲੀ ਵੀ ਬੇਈਮਾਨ ਹੋ ਜਾਏ ਫਿਰ ਬਾਗ ਕਿਵੇਂ ਚੱਲੂਗਾ ਜੀ ਬਾਗ ਤਾਂ ਫਿਰ ਉਜੜੂਗਾ ਉਹ ਸੋ ਅੱਜ ਅਸੀਂ ਇਸ ਗੱਲ ਦਾ ਜੇਕਰ ਵੀ ਕਰਨਾ ਕਿ 20 ਦਿਨ ਅਸੀਂ ਕਿਵੇਂ ਕੱਟਿਆ ਇਹ ਜਿਸ ਤਰ੍ਹਾਂ ਜੋਤ ਮੈਂ ਜਿੰਨ ਰਸਿਆ ਕਦੇ 6 ਵਜੇ ਆਗੇ ਕਦੇ 7 ਵਜੇ ਆਗੇ ਸਵੇਰੇ ਸਵੇਰੀ ਮੈਨੂੰ ਫੋਨ ਆਇੰਦਾ ਸੀ ਮੈਂ ਆਇੰਦਾ ਸੀ ਇੱਥੇ ਫਿਰ ਚਲੇ ਜਾਂਦੇ ਸੀ ਮਤਲਬ ਸੱਚੀ ਮੁੱੱਚੀ ਜਿਵੇਂ ਆਪਾਂ ਕਹਿੰਨੇ ਨੱਕੇ ਤੇ ਖੜ ਕੇ ਰੱਖੀ ਕਰਨ ਵਾਲੀ ਗੱਲ ਹੈ ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ ਸਾਰਿਆਂ ਨੇ ਸਾਥ ਦਿੱਤਾ ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ ਠੀਕ ਹੈ ਨਾ ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਗੇ ਅੱਜ 1 ਵਜੇ ਤੋਂ ਸ਼ੁਰੂ ਕਰਤਾ ਠੀਕ ਹੈ ਨਾ ਅਸੀਂ ਉਹਦੇ ਕੋਈ ਹੱਕ ਨਹੀਂ ਮਾਰਦੇ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਸਾਂ ਅੱਜ ਤਾਂ ਦੁਸ਼ਮਣ ਨੂੰ ਹੀ ਪਾਣੀ ਪਿਉਣਾ ਹੈ ਰੈਣ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਆ ਰੈਣ ਨਾਲ ਸਾਡਾ ਛੋਟਾ ਭਾਈ ਹੈ ਲੋਕਾਂ ਨਾਲ ਕੋਈ ਸਾਡੇ ਦੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ ਸਿਰਫ ਪੋਲੀਟਿਕਲੀ ਪੰਗਾ ਲਿਆ ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ ਇੱਜ਼ਤ ਦਾ ਸਵਾਲ ਵੀ ਮੈਂ ਪਾਣੀ ਲੈ ਕੇ ਦਿਖਾਉਂ ਲੈ ਲਿਆ ਫਿਰ ਦੱਸੋ ਆਹ ਫਰਕ ਹੈ ਬਈ ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ ਚੱਲ ਬਈ ਚੱਕ ਦੇ ਕਿਸੇ ਨੇ ਇੱਕ ਨੇ ਨਹਿਰ ਦੀ ਐਸਵਾਈਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਜਾਇਜ਼ ਦੇਤੀ ਬਦਲੇ ਚ ਗੁੜਗਾਉਂ ਜ਼ਮੀਨ ਲੈ ਲਈ ਉੱਥੇ ਹੋਟਲ ਨੇ ਹੁਣ ਦੂਜੇ ਨੇ ਚਾਂਦੀ ਦੀ ਕਈ ਫੜਾਤੀ ਕਪੂਰੀ ਪਿੰਡ ਚ ਪਟਿਆਲੇ ਕਹਿੰਦੇ ਲਾਰੇ ਟੱਕ ਬਾਅਦ ਚ ਉਹੀ ਪਾਣੀਆਂ ਦੇ ਰੱਖੇ ਬਣ ਗਏ ਉਹਨਾਂ ਨੂੰ ਐ ਲੋਕ ਪਤ ਨਹੀਂ ਭੁੱਲ ਜਾਂਦੇ ਨੇ ਲੋਕ ਬਹੁਤ ਯਾਦ ਰੱਖਦੇ ਨੇ ਲੋਕਾਂ ਦੀ ਯਾਦਦਸਤੇ ਸ਼ੱਕ ਨਾ ਕਰੋ ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕ ਪਾਣੀ ਚ ਹੈ ਤੇ ਕੌਣ ਕਿਹਨੇ ਕਿੰਨਾ ਕ ਪਾਣੀ ਵੇਚਿਆ ਕਿਹਨੇ ਕਿੰਨੇ ਕ ਪਾਣੀ ਨੂੰ ਵਰਤਿਆ ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ ਚ ਆਏ ਹੋ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਮੈਂ ਕਿਹਾ ਸੀ ਹਰਜੋਤ ਨੂੰ ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ ਭਾਵੇਂ ਤੋਂ ਪਰੇ ਮੰਗੇ ਲੋਕਾਂ ਨੂੰ ਛਾਵੇਂ ਬਿਠਾਉਣਾ ਹੈ ਕਿਉਂਕਿ ਆਹ ਵਹਗੀ ਵੀ ਧੁੱਪ ਹੀ ਆੜ ਦੇ ਤਾ ਹੁਣ ਕੋਈ ਗੱਲ ਨਹੀਂ ਇਹਨਾਂ ਤੋਂ ਪੰਜਵੇਂ ਆਇਆ ਜੀ ਸੋ ਇਸ ਵਾਰ ਅਸੀਂ 1 ਜੂਨ ਤੋਂ ਝੋਨਾ ਲਾਉਣ ਲੱਗੇ ਆ ਸੰਨ ਤਾਂ ਪਾਣੀ ਹੁਣ ਚਾਹੀਦਾ 15 ਦਿਨ ਅਸੀਂ ਜਿਹੜੀ ਤਰੀਕ ਆ ਉਹ ਪਹਿਲਾਂ ਕਰਤੀ ਕਿ ਮੌਇਸਚਰ ਨਾ ਆਵੇ ਸਤੰਬਰ ਚ ਝੋਨਾ ਆ ਜਾਊਗਾ ਸਤੰਬਰ 15 ਤੱਕ ਮੌਇਸਚਰ ਨਹੀਂ ਹੁੰਦਾ ਉਦੋਂ ਨਮੀ ਨਹੀਂ ਹੁੰਦੀ ਹਵਾ ਚ ਨਹੀਂ ਤਾਂ ਅਕਤੂਬਰ ਚ ਆਉਂਦਾ ਹਰ ਰੋਜ਼ ਮੌਇਸਚਰ ਵੱਧ ਜਾਂਦਾ ਉਹ ਲਾ ਕੇ ਪੈ ਜਾਂਦੇ ਨੇ ਐਫਸੀਆਈ ਵਾਲੇ ਮੀਟਰ ਇਹ 18% ਤੋਂ ਵੱਧ ਗਿਆ ਜੀ ਇਹ 19 ਹੋ ਗਿਆ ਜੀ ਹੁਣ 20 ਹੋ ਗਿਆ ਸੀ ਨਹੀਂ ਖਰੀਦਦੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਵੇਂ ਮੰਡੀ 'ਚ ਹੀ ਰੱਖ ਲੋ ਅਕਤੂਬਰ ਦੇ ਦਿਨ ਜਿਹੜੇ ਨੇ ਉਹ ਤਰੇਲ ਐਨੀ ਪੈਂਦੀ ਆ ਹਰ ਰੋਜ਼ ਵਧੂਗਾ ਮੌਇਸਚਰ ਮੰਡੀ 'ਚ ਪਈ ਤਾਂ ਵੀ ਸੁੱਕਦੀ ਨਹੀਂ ਹੈਗੀ ਉਹ ਚਲੋ ਅਸੀਂ ਕਿ 15 ਦਿਨ ਪਹਿਲਾਂ ਕਰਕੇ ਦੇਖ ਲੈਂਦੇ ਆ ਇੱਕ ਤਜਰਬਾ ਕਰ ਲੈਂਦੇ ਆ 15 ਦਿਨ ਪਹਿਲਾਂ ਪਾਣੀ ਚਾਹੀਦਾ ਸਾਨੂੰ ਫਿਰ ਉਹ ਬਿਜਲੀ ਵੀ ਚਾਹੀਦੀ ਐ ਪਹਿਲਾਂ ਇਹ ਕੀ ਹੋਇਆ ਸੀਗਾ ਬਿਜਲੀ ਬੋਰਡ ਜਿਹੜਾ ਸੀ ਨਾ ਉਹ ਮੌਨਸੂਨ ਦੇ ਨੇੜੇ-ਨੇੜੇ ਲਈ ਜਾਂਦੇ ਸੀ ਮੌਨਸੂਨ ਨਾਲ ਸਰਜੇ ਬਿਜਲੀ ਦਾ ਹੁਣ ਆਪਾਂ ਥਰਮਲ ਪਲੈਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਉਹ ਬਿਜਲੀ ਹੋ ਗਈ ਹੁਣ ਆਪਾਂ ਸੋਲਰ ਆਪਣੇ ਕੋਲੇ ਆਪਾਂ ਦਿਨੇ ਬਿਜਲੀ ਦਿੰਨੇ ਆ ਸਵੇਸ਼ ਕਰਕੇ ਮੈਂ ਤੁਹਾਨੂੰ ਕਹਿਣ ਤਾਂ ਆ ਕਿ ਜਿੱਥੋਂ ਵੀ ਆਏ ਹੋ ਜਿੱਥੇ ਵੀ ਜਾਓਗੇ ਬਸ ਇਹੀ ਦੱਸ ਦਿਓ ਕਿ ਲੋਕਾਂ ਨੇ ਆਪਣੇ ਯਕੀਨ ਕਰਕੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਤੁਹਾਡਾ ਯਕੀਨ ਤੋੜਨਾ ਨਹੀਂ ਅਸੀਂ ਤੁਹਾਡੇ ਬਿਲਕੁਲ ਵਿਸ਼ਵਾਸ ਤੇ ਪੂਰੇ ਉਤਰਾਂਗੇ ਅੱਜ ਅਸੀਂ ਇੱਥੇ ਜਿੱਤ ਦਾ ਪਰਚਮ ਲੈ ਰੋਣਾ ਹੈ ਦਿੱਤਾ ਵੀ ਆ ਪਹਿਰਾ ਠੋਕੇ ਤੁਸੀਂ ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਇਸ ਇਲਾਕੇ ਦੇ ਪਿੰਡਾਂ ਦਾ 6 ਵਜੇ ਬੈਠੇ ਹੁੰਦੇ ਸੀ ਇੱਥੇ ਐਸੀ ਜਗ੍ਹਾ ਤੇ ਮੈਨੂੰ ਹਜੇ ਕਿਉਂਕਿ ਉਧਰੋਂ ਬਾਰਡਰ ਤੇ ਟੈਨਸ਼ਨ ਚੱਲੀ ਹੋਈ ਸੀ ਤੇ ਬਾਹਰੋਂ ਆਉਣਾ ਪੈਂਦਾ ਸੀ ਮੈਨੂੰ ਹਜੇ ਡੇਢ ਘੰਟਾ 2 ਘੰਟੇ ਲੱਗ ਜਾਂਦੇ ਸੀ ਪਹੁੰਚਣ ਨੂੰ ਪਰ ਇੱਥੇ ਲੋਕ ਪਹਿਲਾਂ ਪਹੁੰਚ ਜਾਂਦੇ ਸੀ ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ ਤੇ ਕੱਲ ਨੂੰ ਤਰੀਕ ਹੈ ਕੱਲ ਨੂੰ ਕਈ ਤਰੀਕ ਰਹਿ ਗਈ ਹੁਣ ਕੋਰਟ 'ਚ ਅਸੀਂ ਜਾਵਾਂਗੇ ਕੋਰਟ 'ਚ ਪੱਖ ਰੱਖਾਂਗੇ ਉਹਨਾਂ ਕੋਲ ਹੈ ਹੀ ਨਹੀਂ ਕੁਝ ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਕਿੱਥੇ ਵਰਤਲੇ ਵਾਧੂ ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ ਔਰ ਮੈਨੂੰ ਇਹ ਵੀ ਪਤਾ ਲੱਗਿਆ ਹੈ ਕਿ ਬੀਬੀਐਮਬੀ ਵਾਲੇ ਅਬ ਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ। ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ। ਕਿ ਤੁਸੀਂ ਹੁਣ ਇੱਥੋਂ ਆਪਾਂ ਥੋੜਾ ਜਿਹਾ ਕਰਾਂਗੇ ਆ ਜਿਹੜੀ ਥਾਰ ਹੋ ਗਈ ਆਪਣੀ ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ। ਪੰਜਾਬ ਦੇ ਕੈਡਰ ਦੇ ਜਿੰਨੇ ਮੰਤਰੀ ਜਿੰਨੇ ਸਾਡੇ ਅਫਸਰ ਬਣਦੇ ਨੇ ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣਾ ਦੇ ਜਿਹਾ ਰਾਜਸਥਾਨ ਦੇ ਭਰਦੋ ਵੀ ਇਹੀ ਕਰਨਗੇ ਦੋ ਇੱਕ ਹਿਮਾਚਲ ਦਾ ਲੈ ਇੱਕ ਹਿਮਾਚਲ ਦਾ ਲਾ ਲਿਆ ਹਿਮਾਚਲ ਦਾ ਪਹਿਲੇ ਰਾਤੋ ਰਾਤ ਬਦਲਿਆ ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ ਉਹ ਆ ਗਿਆ ਇੱਥੇ ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ ਕੋਈ ਫਾਇਦਾ ਨਹੀਂ ਤੈਨੂੰ ਖੋਲਣਾ ਨਹੀਂ ਨੱਕਾ ਹੈ ਨੱਕਾ खासा ਮਹਿੰਗਾ ਹੈ ਉਹ ਕਹਿੰਦਾ ਚੰਗਈ ਮੈਂ ਜਾਣਾ ਜੀ ਮੈਂ ਕਾਹਗਾਹਣਾ ਦੱਸੋ ਕਹਿੰਦਾ ਉਹ ਕਹਿੰਦਾ ਠੀਕਾ ਨਹੀਂ ਦੱਸਦੇ ਮੈਂ ਕਿਹੜਾ ਦੱਸਿਆ ਤੁਹਾਨੂੰ ਤੁਸੀਂ ਕਾਹਨਾ ਤੁਸੀਂ ਵੀ ਕਾਹਨਾ ਗੱਲ ਕਰਿਓ ਬਸ ਉਹ ਮੁੜ ਗਿਆ ਇੱਥੋਂ ਹੀ ਕਹਿੰਦਾ ਚੰਗਈ ਮੈਂ ਜਾਣਾ ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ ਕੋਈ ਇਹ ਨਿੱਜੀ ਲੜਾਈ ਥੋੜੀ ਆ ਸਾਡੀ ਤਾਂ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਚੁੱਲਿਆਂ ਦੀ ਲੜਾਈ ਹੈ ਇਹ ਸਾਡੇ ਕੋਲ ਪਾਣੀ ਨਾ ਹੋਇਆ ਫਿਰ ਪੰਜਾਬ ਚ ਪਾਣੀ ਮਾਈਨਸ ਕਰ ਦੋ ਕੀ ਰਹਾ ਗਿਆ ਫਿਰ ਲੈਂਡਲੌਕ ਸਟੇਟ ਹੈ ਇਧਰ ਬਾਰਡਰ ਸਟੇਟ ਹੈ ਮਨ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆਂ ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ ਇਧਰ ਚੀਨ ਹੈ ਕਿਧਰ ਨੂੰ ਜਾਈਏ ਕਿਧਰ ਨੂੰ ਯਾਰ ਸੋ ਨੀਤੀ ਯੋਗ ਦੀ 24 ਤਰੀਕ ਨੂੰ ਬੈਠਕ ਹੈ ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਤੇ ਜਾਣਗੇ ਮੈਂ ਵੀ ਜਾਊਂਗਾ ਔਰ ਪੂਰਾ ਪੱਕੇ ਰੱਖੂਗਾ ਕਿ ਜੀ ਇਹਦਾ ਪੁਨਰਗਠਨ ਕਰੋ ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ ਹੁਣ ਦੇ ਹਿਸਾਬ ਨਾਲ ਪਾਣੀ ਮਿੰਨੋ ਨਾ ਪਾਣੀ ਦੀ ਗਿਣਤੀ ਮਿੰਨਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿ ਨੂੰ ਕਿੰਨੇ ਪਰਸੈਂਟ ਵੰਡਦਾ ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਨ ਤੋਂ ਪੱਖਾ ਇੰਜਨ ਤੋਂ ਉੱਚਾ ਹੁੰਦਾ ਸੀ ਟੂਆ ਵੀ ਨਹੀਂ ਵੱਡਣਾ ਪੈਂਦਾ ਸੀ ਇੰਨਾ ਪਾਣੀ ਉੱਪਰ ਸੀ ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਿਆਂ 700 ਫੁੱਟ ਦੇ 600 ਫੁੱਟ ਤੇ ਪਾਣੀ ਚਲਾ ਗਿਆ ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ ਦੁਬਾਰਾ ਕਰੋ ਹਿਸਾਬ ਕਿਤਾਬ ਇੰਟਰਨੈਸ਼ਨਲ ਰੂਲ ਵੀ ਹੈ ਹਰ 25 ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ ਇੱਥੇ ਹੋਇਆ ਹੀ ਨਹੀਂ ਨਾ ਇਸ ਤਰ੍ਹਾਂ ਹੀ ਹਿਲਦਾ ਹੋਇਆ ਇੱਕ ਵਾਰੀ ਬਣਾਤੀ ਬਣਾਤਾ ਬਹੁਤ ਜੀ ਉਦੋਂ ਬਾਅਦ ਕਹਿੰਦੇ ਸਾਡਾ ਅਸੀਂ ਇਹਨਾਂ ਨੂੰ ਕਿਹਾ ਮੈਂ ਬਥੇਰਾ ਕਿ ਖੱਟਰ ਸਾਹਿਬ ਮੁੱਖ ਮੰਤਰੀ ਜੀ ਉਦੋਂ ਉਦੋਂ ਵੀ ਮੈਂ ਕਹਿੰਦਾ ਰਿਹਾ ਮੇਰਾ ਪਾਣੀ ਹੈ ਹੀ ਨਹੀਂ ਅਰੇ ਦੇ ਕਿੱਥੋਂ ਦੀ ਹੈ ਕਹਿੰਦੇ ਚੱਲ ਕੋਈ ਨਹੀਂ ਪਾਣੀ ਬਾਹਰ ਦੇਖ ਲੈਂਗੇ ਨਹਿਰ ਤਾਂ ਬਣਾ ਦਿਓ ਮੈਂ ਕਿਹਾ ਨਹਿਰ ਜੂਸ ਛੱਡੋਂਗੇ ਜਦੋਂ ਪਾਣੀ ਹੈ ਨਹੀਂ ਨਹਿਰ ਘਾਦੇ ਵਾ ਤੱਕ ਨਹਿਰ ਬਣਾ ਦਿਓ ਬਾਕੀ ਪਾਣੀ ਬਾਹਰ ਉਹ ਨਹਿਰ ਪਾਣੀ ਵਾਹਤੀ ਬਣਾਈ ਜਾਂਦੀ ਹੈ ਨਹਿਰ ਤੇ ਕੀ ਛੱਡੋਂਗੇ ਮੈਂ ਕਿਹਾ ਮੈਂ ਪਾਣੀ ਹੈ ਨਹੀਂ ਬਣਨੀ ਕਹਿੰਦੇ ਹੱਲ ਦੱਸੋ ਮੈਂ ਕਿਹਾ ਹੱਲੇ ਦਾ ਇਹਦੇ ਨਾਂ ਚੀ ਹੈ ਐਸਵਾਈਐਲ ਨੂੰ ਵਾਈਐਸਐਲ ਕਰ ਲਓ ਕਹਿੰਦੇ ਕੀ ਮਤਲਬ ਮੈਂ ਕਿਹਾ ਤੁਸੀਂ ਸਤਲੋਜ ਤੋਂ ਜਮਨਾ ਲਿੰਕ ਕਰ ਰਹੇ ਹੋ ਕਿ ਸਤਲੋਜ ਤੋਂ ਪਾਣੀ ਲੈ ਕੇ ਬਾਹਰ ਹਰਿਆਣਾ ਜਮਨਾ ਮਗਾ ਜਮਨਾ ਤਾਂ ਪਹਿਲੀ ਡੋਬ ਦਿੰਦੀ ਹੈ ਬੰਗਾਲ ਨੂੰ ਡੋਬ ਦਿੰਦੀ ਹੈ ਬਿਹਾਰ ਨੂੰ ਡੋਬ ਦਿੰਦੀ ਹੈ ਬੰਗਲਾਦੇਸ਼ ਤੱਕ ਜਿਹੜੀ ਹੈ ਜਮਨਾ ਡੋਬਦੀ ਤੁਰ ਜਾਂਦੀ ਹੈ ਮੈਂ ਕਿਹਾ ਜਮਨਾ ਸਤਲੁਜ ਕਰੋ ਵਾਈਐਸਐਲ ਜਮਨਾ ਚ ਪਾਣੀ ਲੈ ਲੋ ਹਰਿਆਣੇ ਨੂੰ ਪਾਣੀ ਦੇ ਦਿਓ ਜਿੰਨਾ ਬਚ ਗਿਆ ਸਤਲੁਜ ਪਾ ਦਿਓ ਉਦੋਂ ਮੁੜ ਕੇ ਨਹੀਂ ਬੋਲੇ ਫਿਰ ਇਹ ਕਹਿੰਦੇ بڑا ਪੰਗਾ ਹੈ ਰਤਾ ਇਹ ਸੋਚਿਆ ਨਹੀਂ ਸੀ ਕਦੇ ਮੈਂ ਸੋਚਿਆ ਕਰੋ ਕਦੇ ਕਦੇ ਸੋਚ ਵੀ ਲਿਆ ਕਰੋ ਕਦੇ ਕਦੇ ਤੋਂ ਮਸਲਾ ਉਨੁੱਠੇ ਹੀ ਨਹੀਂ ਪਹਿਲਾਂ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਖਾਸ ਤੌਰ ਤੇ ਅਕਾਲੀ ਦਲ ਵਾਲੇ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ ਸਵਰਗੀ ਪ੍ਰਕਾਸ਼ ਸਿੰਘ ਬਾਦਰੋਂ ਦੀ ਫੋਟੋ ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ ਲੋ ਕੁਰਬਾਨੀਆਂ ਦੇਣ ਨੂੰ ਅਸੀਂ ਨਹਿਰਾ ਇਹਨਾਂ ਦੇ ਖੇਤਾਂ 'ਚ ਕੁਰਬਾਨੀਆਂ ਦੇਣ ਨੂੰ ਅਸੀਂ ਉਹੀ ਗੱਲੋਂ ਖਿੱਲਾ ਖਾਣ ਨੂੰ ਬਾਦਰੀ ਡੰਡੇ ਖਾਣ ਨੂੰ ਰਿਚ ਸੰਤਾ ਨਹੀਂ ਸਮਝਦੇ ਸੀਗੇ ਆ ਸਭਾਈਆ ਲੋ ਇੱਕ ਬੂੰਦ ਨਹੀਂ ਦੇਵਾਂਗੇ ਆਪ ਹੀ ਕਰਾਇਆ ਸਾਰਾ ਕੁਝ ਆਪਾਂ ਹੀ ਸਮਝੀ ਗਏ ਵੀ ਇਹੀ ਯਾਰ ਆਖਾ ਹੀ ਯਾਰ ਆਖਾ ਉਹ ਕਹਿੰਦਾ ਮੈਂ ਰੱਖਾਂ ਉਹ ਕਹਿੰਦਾ ਮੈਂ ਰੱਖਾਂ ਕੋਈ ਰੱਖੇ ਨਹੀਂ ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ ਉਹ ਤੱਕ ਤਾਂ ਉਹ ਮੂੰਹ ਜਾਂ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ ਵੀ ਸ਼ੱਕ ਨਾ ਪੈ ਜੇ ਕਿਤੇ ਸ਼ੱਕ ਤਾਂ ਪਿੱਲੇ ਦੀ ਪਊਗਾ ਹੁਣ ਜੋ ਰਾਖੀ ਬਿਠਾਇਆ ਸਵੇਸ਼ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਦੇਸੀ ਭਾਸ਼ਾ ਚ ਮੈਂ ਸਮਝਾਇਆ ਤੁਹਾਨੂੰ ਵੀ ਆ ਪਾਣੀ ਇੰਨਾ ਹੁੰਦਾ ਆ ਪਾਣੀ ਇੰਨਾ ਹੁੰਦਾ ਇੰਨਾ ਆਪਣਾ ਬਣਦਾ ਇੰਨਾ ਉਹਨਾਂ ਦਾ ਬਣਦਾ ਉਹਨਾਂ ਨੇ ਵਰਤ ਲਿਆ ਅੱਜ ਤੋਂ ਉਹਨਾਂ ਦਾ ਦਿਨ 21 ਮਈ ਤੋਂ 21 ਮਈ ਤੱਕ ਹੁੰਦਾ ਹੈ ਇੱਕ ਅਗਲੀ 21 ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ ਕਿਰਪਾ ਕਰਕੇ ਉਹ ਅਗਲੀ 21 ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਪਾਣੀ ਫालतू ਨਹੀਂ ਹੈਗਾ ਆਪ ਦਾ ਸੰਜਮ ਨਾ ਵਰਤੋ ਅਸੀਂ ਇਹਦੇ ਵਿੱਚ ਵੀ 6 ਮਹੀਨੇ ਹਰ ਮਹੀਨੇ ਬੀਬੀ ਐਮਬੀ ਦੀ ਮੀਟਿੰਗ ਹੁੰਦੀ ਸੀ ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲ ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਆ ਤੁਹਾਡਾ ਪਾਣੀ ਖਤਮ ਹੋਊਗਾ ਤੁਸੀਂ ਬਹੁਤ ਲਾਫਰਬਾਈ ਨਾਲ ਪਾਣੀ ਵਰਤ ਰਹੇ ਹੋ ਤੁਹਾਡਾ ਪਾਣੀ ਖਤਮ ਹੋ ਜਾਏ ਤੱਕ ਹੀ ਦਿੰਦੇ ਨਹੀਂ ਅਸੀਂ ਪਾਣੀ ਪਹਿਲਾਂ ਵਾਲਾ ਕੰਮ ਨਾ ਸਮਝਿਓ 6 ਮਹੀਨੇ ਪਹਿਲਾਂ ਦੱਸ ਦੇ ਰਹੇ ਆ ਪਾਣੀ ਠੀਕ ਤਰੀਕੇ ਨਾਲ ਵਰਤੋ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਨਹੀਂ ਨਹੀਂ ਕਹਿੰਦੇ ਦੇਖਾਂਗੇ ਦੇਖਾਂਗੇ ਇਹਨਾਂ ਨੂੰ ਪਤਾ ਸੀਗਾ ਕਿ ਸ਼ਾਇਦ ਐਂ ਕੰਮ ਬਣ ਜਾਊਗਾ ਪਹਿਲਾਂ ਵੀ ਬਣ ਜਾਂਦਾ ਸੀਗਾ ਵੀ ਬੀਬੀਐਮਪੀ ਨੂੰ ਕੌਣ ਚੈਲੰਜ ਕਰਦਾ ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਨੇ ਬਹੁਤ ਸਾਰੀਆਂ ਕੱਸੀਆਂ ਰਜਵਾਹੇ ਪੁਰਾਣੀਆਂ ਖੜੀਆਂ ਆ ਬਿਸਤ ਦੁਆਬ ਚਲਾ ਲਈ ਸ਼ਾਹਪੂਰ ਕੰਡੀ ਵਾਲਾ ਆਪਣਾ ਡੈਮ ਚੱਲ ਜੂਗਾ ਨਹਿਰਾਂ ਹੋਰ ਸ਼ੁਰੂ ਹੋ ਜਾਣਗੀਆਂ ਕਰਦੇ ਆਂ ਇਹ ਮੈਂ ਐਸੀ ਕਿਹਾ ਹੋਇਆ ਜਿਹੜੇ ਪਿੰਡਾਂ ਵਿੱਚ ਦੀ ਖਾਸ ਤੌਰ ਤੇ ਨਹਿਰਾਂ ਨਿਕਲਦੀਆਂ ਨਾ ਉਹਨਾਂ ਨੇ ਪਾਣੀ ਨਹੀਂ ਦੇਖਿਆ ਕਦੇ ਨਹਿਰ ਦੇਖ ਨਹਿਰ ਕਾਦੇ ਵਾਸਤੇ ਬਣਾਈਏ ਵੀ ਉਹ ਪਾਣੀ ਲਗਾਉਣ ਵਾਸਤੇ ਬਣਾਈਏਗਾ ਵੀ ਉਹਨਾਂ ਦੇ ਪਿੰਡ ਨੂੰ ਤਾਂ ਪਾਣੀ ਮੋਗਾ ਮਿਲਣਾ ਚਾਹੀਦਾ ਨਾ ਸੋ ਅਸੀਂ ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਐ ਤੇ ਜਿੰਨੇ ਵੀ ਨਹਿਰਾਂ ਵਾਲੇ ਪਿੰਡ ਨੇ ਜਿਨ੍ਹਾਂ ਦੀ ਜ਼ਮੀਨ ਵੀ ਖੈਰ ਹੋਈ ਹੈ ਨਹਿਰਾਂ ਵੇੜੇ ਤੇ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜੀ ਮੈਂ ਬੱਬਨਪੁਰਬ ਸਾਡੇ ਧੂਰੀ ਹਲਕੇ 'ਚ ਪੈਂਦਾ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਸੀ ਜੀ ਉੱਥੇ ਕਰਾਇਆ ਹੋਰ ਵੀ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਦੋਂ ਨਹਿਰ ਲੰਘਦੀ ਹੈ ਪਰ ਪਾ ਕਾਦੇ ਵਾਸਤੇ ਪਨਹਿਰ ਨੂੰ ਗਾਹਾਂ ਕਹਾ ਕਿਥੇ ਤੱਕ ਜਾਣਾ ਸੋ ਜਿੰਨਾ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕੋਟਾ ਉਹ ਦੇਈ ਜਾਂਦੇ ਆ ਆਪਾਂ ਕੋਈ ਰੱਖਦੇ ਨਹੀਂ ਕਿਸੇ ਦਾ ਪਰ ਇਹਨੂੰ ਪੁਨਰਗਠਨ ਕਰਕੇ ਇਹਨੂੰ ਦੁਬਾਰਾ ਕਰੋ ਮੈਂ ਹੁਣ ਨੀਤੀਯੋਗ ਦੇ ਵਿੱਚ ਇਹ ਰੱਖੂਗਾ ਆਪਣਾ ਪੱਖ ਜਿਹੜਾ ਪੰਜਾਬ ਦਾ ਪੂਰੇ ਜੋਰ ਸ਼ੋਰ ਨਾਲ ਪੂਰੇ ਅੰਕੜਿਆਂ ਨਾਲ ਮੈਂ ਰੱਖੂਗਾ ਤਿਆਰੀ ਕਰਕੇ ਜਾਵਾਂਗੇ ਤੇ ਤਾਂ ਕਿ ਅਗਲੀਆਂ ਨੀਤੀਆਂ ਦੇ ਵਿੱਚ ਸਾਡੇ ਪੰਜਾਬ ਦਾ ਕੋਈ ਸਪੈਸ਼ਲ ਪੈਕੇਜ ਜਾ ਪੰਜਾਬ ਨਾਲ ਸੰਬੰਧਿਤ ਕੋਈ ਵੀ ਇਸ ਤਰ੍ਹਾਂ ਦੇ ਫੈਸਲੇ ਹੋਣ ਕਿ ਸਾਨੂੰ ਥੋੜਾ ਜਿਹਾ ਸਪੈਸ਼ਲ ਰੱਖਿਆ ਜਾਵੇ ਕਿਉਂਕਿ ਹਜੇ ਵੀ 40% ਫੂਡ ਬਾਲ ਚ ਅਸੀਂ ਦਿੰਨੇ ਆ ਹਜੇ ਵੀ 90% ਕੁਰਬਾਨੀਆਂ ਲੈ ਕੇ ਦੇਸ਼ ਦੀ ਆਜ਼ਾਦੀ ਵਾਸਤੇ ਅਸੀਂ ਫੇਰ ਖੜੇ ਆ ਬਾਡਰਾਂ ਤੇ ਆਜ਼ਾਦੀ ਬਚਾਉਣ ਵਾਸਤੇ ਵੀ ਅਸੀਂ ਖੜੇ ਆ ਸੋ ਕਿਸੇ ਪਾਸੇ ਤੋਂ ਠੰਡੀ ਹਵਾ ਦਾ ਬੁੱਲਾ ਦਿਓ ਸਾਨੂੰ ਬਿਲਕੁਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਾਂਗੇ ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਆਸ਼ੀਰਵਾਦ ਐ ਦੁਆਵਾਂ ਨੇ ਉਹ ਮੈਨੂੰ ਥੱਕਣ ਅੱਕਣ ਨਹੀਂ ਦਿੰਦੀਆਂ ਜਿੰਨੀਆਂ ਮਾਵਾ ਪੈਣਾ ਆਈਆਂ ਨੇ ਕਹਿੰਦੇ ਮਾਵਾ ਦੀਆਂ ਪੈਣਾ ਦੀਆਂ ਦੁਆਵਾਂ ਮਾਵਾ ਦਾ ਆਸ਼ੀਰਵਾਦ ਜੇ ਕਿਤੇ ਮਿਲ ਜੇ ਬੰਦਾ ਕੋਈ ਮੈਦਾਨ ਜਿਹੜਾ ਉਹ ਹਰਦਾ ਨਹੀਂ ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਤਾਂ ਕਿ ਇਹ ਆਵਾਜ਼ ਇੱਥੋਂ ਬਾਇਆ ਸੱਤ ਲੋਜ ਨਾ ਉਹ ਹਰਿਆਣੇ ਤੱਕ ਜਾਵੇ ਕਿ ਭਾਈ ਮੈਂ ਉੱਥੋਂ ਆਇਆ ਉੱਥੇ ਤਾਂ ਨਾ ਜਾਏ ਉਹ ਭਾਵੇਂ ਠੀਕ ਹੈ ਨਾ ਕਿਉਂਕਿ ਇੱਥੋਂ ਪਾਣੀ ਹੁਣ ਹਰਿਆਣੇ ਨੂੰ ਜਾਣ ਲੱਗੂਗਾ ਨਾ ਅੱਜ ਤੋਂ ਇੱਥੇ ਪਾਣੀ ਰਹੀ ਮੈਸੇਜ ਪਹੁੰਚਾ ਦਈਏ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆ ਬਹੁਤ ਬਹੁਤ ਧੰਨਵਾਦ ਆਰਾਮ ਨਾ ਜਾਇਓ ਹੌਲੀ ਜਾਇਓ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਤੁਹਾਡੇ ਆਉਣ ਦਾ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆਂ ਕਰੋ ਜਿਉਂਦੇ ਬਸ ਰਹੋ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਜੀ ਸਾਰਿਆਂ ਨੂੰ ਬਹੁਤ-ਬਹੁਤ ਅੱਜ ਦੀਆਂ ਵਧਾਈਆਂ ਵੀ ਤੁਸੀਂ ਜਿਨ੍ਹਾਂ ਨੇ ਸਾਥ ਦਿੱਤਾ ਇਕੱਲੇ-ਇਕੱਲੇ ਬੰਦੇ ਨੇ ਮਾਵਾਂ ਪੈਣਾ ਵੀ ਇੱਥੇ ਨੇਰੇ ਸਵੇਰੇ ਵੀ ਬੈਠੀਆਂ ਰਹੀਆਂ ਮੰਜੇ ਢਾ ਕੇ ਲੋਹੰਡ ਖੱਡ ਤੇ ਵੀ ਉੱਥੇ ਬੈਠੀਆਂ ਰਹੀਆਂ ਮੰਜੇ ਢਾ ਕੇ ਹਾਲਾਂਕਿ ਕੀੜੇ ਕੰਡੇ ਦਾ ਮੌਸਮ ਸੀ ਫਿਰ ਅਸੀਂ ਕਿਹਾ ਵੀ ਟਰਾਲੀਆਂ ਦੇ ਵਿੱਚ ਪ੍ਰੈ ਅਰੇਂਜ ਕਰ ਦਿੰਦੇ ਆ ਕਈ ਵਾਰੀ ਸੋ ਪਰ ਫਿਰ ਵੀ ਉਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਥੋੜਾ